CVC world news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸਰਹੱਦੀ ਕਿਸਾਨਾਂ ਲਈ ਵੱਡੀ ਰਾਹਤ, ਕਾਂਟੇਦਾਰ ਪੈਂਦੀ ਜ਼ਮੀਨ ਦੇ ਮਸਲੇ ਤੇ ਇਤਿਹਾਸਕ ਫੈਸਲਾ ਹੋਣ ਜਾ ਰਿਹਾ ਹੈ। ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਪੰਜਾਬ ਦੇ ਸਰਹੱਦੀ ਇਲਾਕਿਆਂ ਤੋਂ ਅੱਜ ਇੱਕ ਅਹਿਮ ਪੂਰਨ ਖਬਰ ਸਾਹਮਣੇ ਆ ਰਹੀ ਹੈ। ਇਹ ਮਸਲਾ ਜੋ 1947 ਤੋਂ ਲੈ ਕੇ ਅੱਜ ਤੱਕ ਹਜ਼ਾਰਾਂ ਕਿਸਾਨਾਂ ਦੀ ਜ਼ਿੰਦਗੀ ਨਾਲ ਜੁੜਿਆ ਰਿਹਾ, ਆਖਿਰਕਾਰ ਹੱਲ ਵੱਲ ਵਧਦਾ ਨਜ਼ਰ ਆ ਰਿਹਾ। ਪੰਜਾਬ ਦੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਭਾਰਤ ਪਾਕਿਸਤਾਨ ਸਰਹੱਦ ਤੇ ਕਾਂਟੇਦਾਰ ਤਾਰ ਦੇ ਪਾਰ ਪੈਂਦੇ ਹਜ਼ਾਰਾਂ ਏਕੜ ਕਿਸਾਨਾਂ ਦੀ ਜ਼ਮੀਨ ਦਾ ਮਸਲਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸਾਹਮਣੇ ਰੱਖਿਆ ਸੀ ਅਤੇ ਇਸ ਦਾ ਪੱਕਾ ਹੱਲ ਕੱਢਣ ਲਈ ਅਪੀਲ ਕੀਤੀ ਸੀ। ਦਰਅਸਲ 1947 ਤੋਂ ਲੈ ਕੇ ਅੱਜ ਤੱਕ ਸਰਹੱਦੀ ਖੇਤਰਾਂ ਦੇ ਕਿਸਾਨ ਆਪਣੀ ਜਾਨ ਜੋਖਮ 'ਚ ਪਾ ਕੇ ਖੇਤੀ ਕਰਦੇ ਆ ਰਹੇ ਨੇ। ਕਈ ਵਾਰ ਗੋਲੀਬਾਰੀ ਅਤੇ ਕਈ ਵਾਰੀ ਸੁਰੱਖਿਆ ਖਤਰੇ, ਪਰ ਕਿਸਾਨਾਂ ਨੇ ਆਪਣੀ ਧਰਤੀ ਨਹੀਂ ਛੱਡੀ। ਹੁਣ ਇਸ ਮਸਲੇ ਤੇ ਵੱਡਾ ਫੈਸਲਾ ਲਿਆ ਗਿਆ ਹੈ। ਨਵੇਂ ਪ੍ਰਬੰਧਾਂ ਅਨੁਸਾਰ BSF ਵੱਲੋਂ ਸਰਹੱਦ ਤੋਂ 200 ਮੀਟਰ ਤੱਕ ਦੀ ਜ਼ਮੀਨ ਆਪਣੇ ਅਧੀਨ ਲਈ ਜਾਵੇਗੀ, ਜਦਕਿ ਇਸ ਤੋਂ ਅੱਗੇ ਪੈਂਦੀ ਕਿਸਾਨਾਂ ਦੀ ਜ਼ਮੀਨ ਨੂੰ ਕਾਂਟੇਦਾਰ ਤਾਰ ਤੋਂ ਮੁਕਤ ਕੀਤਾ ਜਾਵੇਗਾ। ਇਸ ਫੈਸਲੇ ਨਾਲ ਹਜ਼ਾਰਾਂ ਕਿਸਾਨ ਪਰਿਵਾਰਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਇਤਿਹਾਸਕ ਫੈਸਲੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਕਦਮ ਸਰਹੱਦੀ ਕਿਸਾਨਾਂ ਲਈ ਸੁਰੱਖਿਆ ਅਤੇ ਉਹਨਾਂ ਦੇ ਹੱਕ ਦੀ ਰਾਖੀ ਵੱਲ ਇੱਕ ਮਹੱਤਵਪੂਰਨ ਕਦਮ ਹੋਵੇਗਾ। ਸਰਹੱਦੀ ਪੰਜਾਬ ਲਈ ਇਹ ਸਿਰਫ ਇੱਕ ਫੈਸਲਾ ਨਹੀਂ, ਸਗੋਂ ਦਹਾਕਿਆਂ ਤੋਂ ਪੁਰਾਣੇ ਦਰਦ ਦਾ ਇਲਾਜ ਹੋਵੇਗਾ। ਇਸ ਖਬਰ ਦੇ ਨਾਲ ਨਾਲ ਸਾਡੇ ਨਾਲ ਬਣੇ ਰਹੋ। ਤੁਸੀਂ ਦੇਖ ਰਹੇ ਹੋ CVC world news.
जो इंटरनेशनल बॉर्डर है, 532 किलोमीटर है हमारा पाकिस्तान के साथ, जो जहाँ पे तार लगी हुई है, लेकिन तार हमारे एरिया के अंदर ही है। कई जगह तो 2-2, 3-3 किलोमीटर अंदर तार है, तो तार के पार हमारी ज़मीन है। वहाँ खेती करने के लिए I card बने हुए और BSF को साथ में जाना पड़ता है, उन किसानों के साथ जाना पड़ता है। तो मैं दो तीन बार ये मुद्दा मैंने HM साहब के सामने पहले भी रखा था। आज उन्होंने कहा कि हम इस पे फैसला लेने वाले हैं कि हम शायद तार को आगे कर देंगे। पठानकोट में ऐसा करके देखा है पहले कि तार को आगे कर लो, जो इंटरनेशनल रूल है वो 150 मीटर का है, हम 200 मीटर रख लेते हैं, चलो 300 मीटर रख लो। 300 मीटर पे तार रख ली हमारी तरफ, तो बहुत हज़ारों एकड़ ज़मीन जो है, जो भारत की ज़मीन है, लेकिन खेती करने के लिए BSF को साथ में जाना पड़ता है, वो ज़मीन तार के इस पार आ जाएगी, तो वो किसान जो है वो बिना रोक टोक अपनी खेती कर सकता है। इस बात का आश्वासन मुझे HM साहब ने दिया है। मैं आभारी हूँ उनका कि ऐसा वो मेरे आग्रह पे वो सोच रहे हैं।
ਸਰ, ਦਿੱਲੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ
होपफुली ये हो जाएगा।
ਸਾਡੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੇ ਨਾਲ ਜਿਹੜੀ ਆ ਉਹ ਮੁਲਾਕਾਤ ਕੀਤੀ ਹੈ। ਉਹਨਾਂ ਨੇ ਕੱਲ ਪੰਜਾਬ ਦੇ ਬਹੁਤ ਮੁੱਦੇ ਜਿਹੜੇ, ਲੋਕਾਂ ਦੇ ਮੁੱਦੇ ਜਿਹੜੇ ਉਹ ਉਠਾਏ ਉਹਨਾਂ ਦੇ ਕੋਲ। ਉਹਨਾਂ 'ਚ ਇੱਕ ਸਾਡਾ ਮੁੱਦਾ ਜਿਹੜਾ ਬਾਰਡਰ ਦੇ ਕਿਸਾਨਾਂ ਦਾ ਮੁੱਦਾ ਸੀਗਾ। ਇਹ ਬਹੁਤ ਪੁਰਾਣਾ ਮੁੱਦਾ, ਜਦੋਂ ਦੀ ਇਹ ਕੰਡਿਆਂ ਵਾਲੀ ਤਾਰ ਲੱਗੀ ਆ ਉਦੋਂ ਦਾ ਹੀ ਕਿਸਾਨ ਜਿਹੜਾ ਬਾਰਡਰ ਦੇ ਉੱਤੇ ਬੜਾ ਪਰੇਸ਼ਾਨ ਹੈ। ਤੇ ਮੈਂ ਜਦੋਂ ਦੀ ਸਾਡੀ ਸਰਕਾਰ ਬਣੀ, ਜਦੋਂ ਦੇ ਮਾਨ ਸਾਹਿਬ ਮੁੱਖ ਮੰਤਰੀ ਬਣੇ, ਅਸੀਂ ਮਿਨਿਸਟਰ ਬਣੇ, ਐਮਐਲਏ ਬਣੇ, ਉਦੋਂ ਤੋਂ ਹੀ ਮਾਨ ਸਾਹਿਬ ਨੂੰ ਕਹਿ ਰਹੇ ਸੀਗੇ ਕਿ ਸਰ ਇਹ ਕਿਸੇ ਤਰ੍ਹਾਂ ਮਸਲਾ ਹੱਲ ਕਰਵਾ ਕੇ ਦਿਓ, ਕਿਉਂਕਿ ਮਸਲਾ ਸਾਡੇ ਲੈਵਲ ਦਾ ਨਹੀਂ, ਇਹ ਤੁਹਾਡੇ ਲੈਵਲ ਦਾ। ਔਰ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਮਸਲਾ ਮਤਲਬ ਉਠਾਇਆ ਕੇਂਦਰ ਸਰਕਾਰ ਕੋਲ। ਔਰ ਬੀਤੇ ਕੱਲ ਜਿਹੜਾ ਉਹਨਾਂ ਨੇ ਫੈਸਲਾ ਕਰਵਾਇਆ, ਅਮਿਤ ਸ਼ਾਹ ਜੀ ਨੇ ਜਿਸ ਚੀਜ਼ ਤੇ ਸਹਿਮਤੀ ਦਿੱਤੀ ਆ ਕਿ ਕੰਡਿਆਂ ਵਾਲੀ ਤਾਰ ਜਿਹੜੀ ਆ ਇਹਨੂੰ ਮਤਲਬ ਜਿਹੜੀ ਸਾਡੀ ਇੰਟਰਨੈਸ਼ਨਲ ਬਾਰਡਰ ਲਾਈਨ ਆ ਉਹ ਤੋਂ ਉਹਦੇ 200 ਮੀਟਰ ਦੇ ਘੇਰੇ 'ਚ ਜਿਹੜਾ ਲੈ ਜਾਣਗੇ। ਹੁਣ ਕੀ ਆ ਕਿ ਸਾਡਾ 532 ਕਿਲੋਮੀਟਰ ਲੰਬਾ ਬਾਰਡਰ ਆ ਪੰਜਾਬ ਦਾ, ਕਈ ਥਾਵਾਂ ਤੋਂ 1.5 ਕਿਲੋਮੀਟਰ ਪਿੱਛੇ ਆ, 2-2 ਕਿਲੋਮੀਟਰ ਪਿੱਛੇ ਆ, 3-3 4-4 ਕਿਲੋਮੀਟਰ ਪਿੱਛੇ ਆ। ਉਹਦੇ ਨਾਲ ਕੀ ਆ ਕਿ ਸਾਡੇ ਹਜ਼ਾਰਾਂ ਏਕੜ ਕਿਸਾਨਾਂ ਦੇ ਜਿਹੜੇ ਆ ਉਹ ਜ਼ਮੀਨ ਅੰਦਰ ਜਿਹੜੀ ਆ ਤਾਰਾਂ ਤੋਂ ਅੰਦਰ ਆ। ਇਹ ਵੀ ਤੁਸੀਂ ਦੇਖ ਰਹੇ ਹੋ, ਤਾਰਾਂ ਤੋਂ ਅੰਦਰ ਹੀ ਆਪਾਂ ਕੰਡੇ ਵਾਲੀ ਤਾਰ ਤੇ ਖੜੇ। ਔਰ ਇਹ ਕਿਸਾਨ ਨੂੰ ਵਿਚਾਰੇ ਨੂੰ ਸਵੇਰੇ 9 ਵਜੇ ਆਉਣਾ ਪੈਂਦਾ, 4 ਵਜੇ ਤੱਕ ਖੇਤੀ ਕਰਨੀ ਪੈਂਦੀ ਆ, ਉਹਨੂੰ ਚੈੱਕ ਕਰਦੇ ਆ, ਉਹਦੇ ਸੰਦਾਂ ਨੂੰ ਚੈੱਕ ਕਰਦੇ ਆ, ਫਿਰ ਜਦੋਂ ਵਾਪਸ ਆਉਂਦਾ ਉਦੋਂ ਵੀ ਚੈੱਕ ਕਰਦੇ ਆ। ਔਰ ਜਦੋਂ ਸਾਡੀਆਂ ਔਰਤ ਸਾਡੀ ਜਿਹੜੀ ਸਾਡੀਆਂ ਲੇਡੀਜ਼ ਆਉਂਦੀਆਂ ਸਾਡੀਆਂ ਐਗਰੀਕਲਚਰ ਦੀ ਕੰਮ ਕਰਨ ਵਾਸਤੇ, ਲੇਬਰ ਵਾਸਤੇ, ਉਹਨਾਂ ਨੂੰ ਵੀ ਚੈਕਿੰਗ ਕਰਨੀ ਪੈਂਦੀ ਹੈ। ਸੋ ਬੜਾ ਇੱਕ ਔਖਾ ਪ੍ਰੋਸੈਸ ਹੈ ਕਿਸਾਨਾਂ ਵਾਸਤੇ। ਔਰ ਨਾ ਅਗਲੇ ਪਾਸੇ ਕੋਈ ਟਿਊਬਵੈੱਲ ਲੱਗਦੇ ਆ, ਲੋਕਾਂ ਨੇ ਸੋਲਰ ਸਿਸਟਮ ਜਿਹੜਾ ਵਿਚਾਰਿਆਂ ਨੇ ਲਾਇਆ ਕਿਸਾਨਾਂ ਨੇ ਗੁਜ਼ਾਰੇ ਕਰਨ ਲਈ। ਸੋ ਇਹ ਮਸਲਾ ਹੱਲ ਲਗਭਗ ਸੀਐਮ ਸਾਹਿਬ ਨੇ ਕੱਲ੍ਹ ਮੈਨੂੰ ਦੱਸਿਆ ਕਿ ਹੋ ਗਿਆ ਔਰ 15 ਦਿਨ ਤੋਂ ਬਾਅਦ ਜਿਹੜਾ ਕੇਂਦਰ ਸਰਕਾਰ ਇਹਨੂੰ ਸ਼ੁਰੂ ਕਰ ਦੂਗੀ। ਮੈਂ ਸਮਝਦਾ ਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਔਰ ਮੈਂ ਉਹਨਾਂ ਦਾ ਬਾਰਡਰ ਦੇ ਕਿਸਾਨਾਂ ਵੱਲੋਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਮੇਰੇ ਵਿਧਾਨ ਸਭਾ ਹਲਕਾ ਅਜਨਾਲੇ ਦੀ ਬਹੁਤ ਲੰਬੀ ਜਿਹੜੀ ਲਾਈਨ ਆ ਉਹ ਮਤਲਬ ਇਹਦੇ 'ਚ ਕੰਡਿਆਂ ਵਾਲੀ ਤਾਰ ਦੇ ਅੱਗੇ ਸਾਡੀ ਜ਼ਮੀਨ ਜਿਹੜੀ ਆਉਂਦੀ ਆ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਥੋੜੀ ਮਿੱਟੀ ਲੈ ਕੇ ਆਏ ਸੀ ਅੱਗੇ ਖੇਤਾਂ 'ਚੋਂ, ਜਿਹੜੀ ਕੱਲ ਮੁੱਖ ਮੰਤਰੀ ਸਾਹਿਬ ਨੂੰ ਦੇਵਾਂਗੇ। ਮੁੱਖ ਮੰਤਰੀ ਸਾਹਿਬ ਨੂੰ ਉਹ ਮਿੱਟੀ ਜਿਹੜੀ ਹੈ ਉਹ ਕੱਲ ਦਾਂਗੇ ਕਿ ਉਹ ਮਿੱਟੀ ਆ ਜਿਹੜੀ ਬਹੁਤ ਕੀਮਤੀ ਮਿੱਟੀ ਆ, ਔਰ ਪਰ ਕੀਮਤੀ ਮਿੱਟੀ ਦਾ ਉਹਨਾਂ ਮੁੱਲ ਨਹੀਂ ਪੈ ਰਿਹਾ ਕਿਉਂਕਿ ਕੰਡੇ ਵਾਲੀ ਤਾਰ ਲੱਗੀ ਆ। ਇਸ ਕਰਕੇ ਜੇ ਹੁਣ ਕੰਡੇ ਵਾਲੀ ਤਾਰ ਹਟ ਜੂਗੀ, ਪਿੱਛੇ ਰੋਡ ਬਣ ਰਹੀ ਹੈ ਬੜੀ ਵੱਡੀ, ਤੇ ਤਾਰ ਹਟ ਗਈ ਤੇ ਕਿਸਾਨਾਂ ਦੇ ਰੇਟ ਵੱਧ ਗਏ, ਸਾਰਾ ਕੁਝ ਹੋ ਗਿਆ। ਸੋ ਇਹ ਸਾਡੇ ਵਾਸਤੇ ਬਹੁਤ ਵੱਡੀ ਇੱਕ ਪ੍ਰਾਪਤੀ ਹੋਈ ਹੈ ਜਿਹੜੀ ਮਾਨ ਸਾਹਿਬ ਨੇ ਅਮਿਤ ਸ਼ਾਹ ਜੀ ਦੇ ਕੋਲੋਂ ਸਾਨੂੰ ਕਰਾ ਕੇ ਦਿੱਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ ਜਿਹੜੇ ਬੀਐਸਐਫ ਦੇ ਜਵਾਨ ਆ, ਇਹ ਜਿਹੜੀ ਵਿਚਾਰੇ ਡਿਊਟੀ ਕਰਦੇ ਆ, ਇਹਨਾਂ ਦਾ ਵੀ ਮਸਲਾ ਬਹੁਤ ਹੱਲ ਹੋ ਜਾਊਗਾ, ਕਿਉਂਕਿ ਜਦੋਂ ਸਾਡੇ ਕਿਸਾਨ ਅੰਦਰ ਜਾਂਦੇ ਆ, ਇਹ ਨਾਲ ਗਾਰਡ ਬਣ ਕੇ ਜਾਂਦੇ ਆ, ਕਿਉਂਕਿ ਅਗਲੇ ਪਾਸੇ ਪਾਕਿਸਤਾਨ ਲਾਈਨ ਦੇ ਉੱਤੇ ਉਹ ਹੁੰਦੇ ਆ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਡਰ ਰਹਿੰਦਾ ਕਿ ਸਾਡੇ ਕਿਸਾਨ ਦੇ ਉੱਤੇ ਕੋਈ ਅਟੈਕ ਨਾ ਹੋ ਜਾਵੇ। ਕਿਸਾਨ ਨੂੰ ਖੇਤੀ ਕਰਨਾ ਕਿੱਡਾ ਵੱਡਾ ਰਿਸਕ ਵਾਲਾ ਕੰਮ, ਉਹਦੀ ਸਿਕਿਉਰਿਟੀ, ਉਹਦੀ ਜਾਨ ਤੇ ਖੇਡ ਕੇ ਵਿਚਾਰਾ ਅਗਲੇ ਪਾਸੇ ਜਾਂਦਾ, ਬਿਲਕੁਲ ਬਾਰਡਰ ਅਗਲੇ ਪਾਸੇ ਪਾਕਿਸਤਾਨ ਵਾਲੇ ਹੁੰਦੇ ਆ, ਜਾਨ ਤੇ ਖੇਡਣ ਵਾਲੀ ਗੱਲ ਹੈ। ਔਰ ਕਿਸਾਨਾਂ ਲਈ ਇਹ ਬਹੁਤ ਵੱਡੀ ਸੌਗਾਤ ਹੈ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਦਿੱਤੀ।